ਜਿਹੜੀ ਚੀਜ਼ ਬਾਰੇ ਤੁਸੀਂ ਜ਼ਿਆਦਾ ਸੋਚਣ ਲੱਗ ਜਾਓਗੇ, ਉਹਦੀ ਪਾਵਰ ਵਧਣ ਲੱਗ ਪੈਂਦੀ ਹੈ। ਮੈਂ ਕਈ ਵਾਰ ਇਹ ਉਦਾਹਰਨ ਦਿੰਦਾ ਹੁੰਦਾ, ਆਪਣੇ ਇੱਧਰ ਜਦੋਂ ਕੋਈ ਬੰਦਾ ਬਿਮਾਰ ਹੋ ਜਾਏ ਨਾ, ਹਸਪੀਟਲ ਐਡਮਿਟ ਹੋਵੇ, ਤੇ ਖਬਰਾਂ ਲੈਣ ਵਾਲਿਆਂ ਦੀਆਂ ਲਾਈਨਾਂ ਲੱਗ ਜਾਂਦੀਆਂ। ਭੂਆ, ਮਾਸੀ, ਮਾਮੇ, ਨਾਨਕੇ, ਚਾਚੇ, ਤਾਏ, ਲਾਈਨ, ਡਾਕਟਰਾਂ ਨੂੰ ਕਹਿਣਾ ਪੈਂਦਾ ਬਈ ਬਾਹਰ ਚਲੋ ਬਈ, ਇੱਕ ਇੱਕ ਜਣਾ ਖਬਰ ਲਓ। ਅੱਛਾ, ਬਾਹਰ ਮੈਂ ਵਿਦੇਸ਼ ਵਿੱਚ ਵੇਖਿਆ, ਉਹ ਕਿਸੇ ਬੰਦੇ ਨੂੰ ਅੰਦਰ ਨਹੀਂ ਵੜਨ ਦਿੰਦੇ। ਬੰਦਾ ਐਡਮਿਟ ਕਰ ਲਿਆ, ਕਹਿੰਦੇ ਸਭ ਆਪਣੇ ਘਰ ਜਾਓ, ਜਦੋਂ ਠੀਕ ਹੋ ਜਾਏਗਾ ਤੁਹਾਨੂੰ ਫੋਨ ਕਰ ਦਾਂਗੇ, ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਈ ਤਾਂ ਦੱਸ ਦਾਂਗੇ, ਤੁਹਾਡਾ ਇੱਥੇ ਕੋਈ ਕੰਮ ਨਹੀਂ। ਅੱਛਾ, ਉਹ ਬੰਦੇ ਨੂੰ ਬਿਨਾਂ ਦਵਾਈ ਤੋਂ, ਭਾਵ ਥੋੜ੍ਹੀ ਦਵਾਈ ਨਾਲ ਦਿੰਦੇ ਨੇ ਦਵਾਈ, ਥੋੜ੍ਹੀ ਦਵਾਈ ਨਾਲ ਬੰਦੇ ਨੂੰ ਠੀਕ ਕਰ ਲੈਂਦੇ ਨੇ। 2-3 ਦਿਨ ਤਾਂ 48 ਘੰਟੇ ਪੈਰਾਸੀਟਾਮੋਲ ਹੀ ਦੇਈ ਜਾਂਦੇ, ਹੋਰ ਕੋਈ ਦਵਾਈ ਨਹੀਂ ਦਿੰਦੇ। ਥੋੜ੍ਹੀ ਦਵਾਈ ਨਾਲ ਹੀ ਬੰਦੇ ਨੂੰ ਠੀਕ ਕਰ ਲੈਂਦੇ। ਇੱਥੇ ਬਹੁਤੀਆਂ ਦਵਾਈਆਂ ਦੇ ਦੇ ਕੇ, ਦੇ ਦੇ ਕੇ ਸਾਧ ਸੰਗਤ, ਤਾਂ ਵੀ ਬੰਦਾ ਕਈ ਦਿਨਾਂ ਬਾਅਦ ਠੀਕ ਹੁੰਦਾ। ਤੇ ਮੈਨੂੰ ਉਹ ਸਮਝ ਪਤਾ ਕੀ ਪਈ, ਬੰਦੇ ਨੇ ਗੱਲ ਬੜੀ ਪਿਆਰੀ ਕਹੀ, ਕਹਿੰਦੇ Bhai ਸਾਹਿਬ ਜੀ, 3 ਦਿਨ ਤਾਂ ਖਬਰ ਲੈਣ ਵਾਲਿਆਂ ਦੀ ਲਾਈਨ ਲੱਗੀ ਰਹਿੰਦੀ ਹੈ, ਤੇ ਜਿਹੜਾ ਬੰਦਾ ਬਿਮਾਰ ਹੈ ਉਹਨੇ 3 ਦਿਨ ਬਿਮਾਰੀ ਦਾ ਸਿਮਰਨ ਕਰਦਾ ਰਹਿੰਦਾ। ਜਦੋਂ ਕੋਈ ਆਉਂਦਾ ਉਹਨੂੰ ਦੱਸਣਾ ਪੈਂਦਾ ਇੱਦਾਂ ਹੋਇਆ, ਫਿਰ ਇੱਦਾਂ ਹੋਇਆ, ਫਿਰ ਇੱਦਾਂ ਹੋਇਆ, ਆਹ ਖਾ ਹੋ ਗਿਆ, ਇੱਦਾਂ ਹੋ ਗਿਆ। ਅੱਛਾ, ਉਹ ਗਿਆ, ਜਾਨੂੰ ਭੂਆ ਮਾਸੀ ਕੋਈ ਆ ਗਿਆ, ਵੀ ਪੁੱਤ ਕੀ ਹੋਇਆ? ਲੈ ਮਾਸੀ ਇੱਦਾਂ ਹੋਈ, ਫਿਰ ਇੱਦਾਂ ਹੋਇਆ, ਆਹ ਉਹ 3 ਦਿਨ ਬਿਮਾਰੀ ਦਾ, ਜਿੰਨੀ ਦੇਰ ਬਿਮਾਰੀ ਦਾ ਸਿਮਰਨ ਕਰੀ ਜਾਓਗੇ ਬੰਦਾ ਤੰਦਰੁਸਤ ਨਹੀਂ ਹੋਏਗਾ। 3 ਕੁ ਦਿਨਾਂ ਬਾਅਦ ਖਬਰ ਲੈਣ ਵਾਲਿਆਂ ਦੀ ਲਾਈਨ ਘਟ ਜਾਂਦੀ ਹੈ, ਬੰਦਾ ਠੀਕ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹਨੇ ਬਿਮਾਰੀ ਕਹਿਣੀ ਬੰਦ ਕਰਤੀ। ਜਿਹੜੀ ਚੀਜ਼ ਦਾ ਅਸਰ ਸੁਰਤੀ ਉੱਤੇ ਹਟ ਜਾਏ, ਉਹਦਾ ਸਰੀਰ ਉੱਤੇ ਵੀ ਹਟ ਜਾਂਦਾ। ਸੁਰਤ ਵਾਰ-ਵਾਰ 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 ਸਿਮਰਨ ਕਰੀ ਗਈ, ਬਿਮਾਰੀ ਹਟੀ ਨਹੀਂ। ਉਹ ਬਾਹਰ ਵਿਦੇਸ਼ਾਂ 'ਚ ਥੋੜ੍ਹੀ ਦਵਾਈ ਨਾਲ ਠੀਕ ਤਾਂ ਕਰ ਲੈਂਦੇ, ਉੱਥੇ ਬਿਮਾਰੀ ਰਿਪੀਟ ਨਹੀਂ ਕਰਦੇ ਦੁਬਾਰਾ, ਦੱਸਣਾ ਨਹੀਂ ਪੈਂਦਾ ਕੀ ਹੋਇਆ, ਕਿਉਂਕਿ ਵਾਰ-ਵਾਰ ਕਿਸੇ ਚੀਜ਼ ਦਾ ਸਿਮਰਨ ਕਰੋਗੇ ਨਾ, ਉਹਦਾ ਅਸਰ ਤੁਹਾਡੇ ਤੇ ਹੋ ਜਾਏਗਾ। ਪੰਜਤੰਤਰ ਗ੍ਰੰਥ ਵਿੱਚ ਇੱਕ ਗਾਥਾ ਆਈ, ਪਰਵਾਨਾ ਸਾਹਿਬ ਨੇ ਆਪਣੀ ਇੱਕ ਪੁਸਤਕ ਵਿੱਚ ਵੀ ਲਿਖੀ ਹੈ, ਤੁਹਾਨੂੰ ਵੀ ਯਾਦ ਹੋਵੇਗੀ, ਜ਼ਿੰਦਗੀ 'ਚ ਇਹ ਚੀਜ਼ਾਂ ਕੰਮ ਆਉਣਗੀਆਂ। ਜਿਹੜੀ ਚੀਜ਼ ਦਾ ਵਾਰ-ਵਾਰ ਵਾਰ-ਵਾਰ ਸੁਰਤੀ ਸਿਮਰਨ ਕਰੇ, ਉਹ ਤੁਹਾਨੂੰ ਪ੍ਰਤੱਖ ਦਿਸਣ ਲੱਗ ਪੈਂਦੀ ਹੈ। ਅੱਛਾ, ਬਿਜ਼ਨਸ ਦਾ ਵੀ ਇੱਕ ਤਰੀਕਾ ਹੈ। ਜਿਹੜੇ ਲੋਕ ਬਿਜ਼ਨਸ ਕਰਦੇ ਨਾ, ਉਹ ਤੁਹਾਡੇ ਮਾਈਂਡ ਵਿੱਚੋਂ ਚੀਜ਼ ਵਾੜ ਦਿੰਦੇ ਨੇ ਵੀ ਇਹ ਗੱਲ ਸਹੀ ਹੈ। ਪਤਾ ਕਿਵੇਂ? ਤੁਸੀਂ ਘਰ ਵਿੱਚ ਟੈਲੀਵਿਜ਼ਨ ਲਾਇਆ, ਉਹਦੇ ਉੱਤੇ ਵੀ ਐਡ ਆ ਰਹੀ ਹੈ ਵੀ ਆਹ ਸਾਬਣ ਖਰੀਦੋ, ਤੁਸੀਂ ਮੋਬਾਈਲ ਖੋਲ੍ਹਿਆ, ਉਹਦੇ ਤੇ ਵੀ ਐਡ ਆ ਗਈ। ਸਵੇਰੇ ਘਰ ਦਾ ਦਰਵਾਜ਼ਾ ਖੋਲ੍ਹਿਆ, ਅਖਬਾਰ ਚੁੱਕੀ, ਅਖਬਾਰ ਦੇ ਪੇਜ ਤੇ ਵੀ ਉਹਦੀ ਐਡ ਹੈ। ਘਰੋਂ ਬਾਹਰ ਨਿਕਲੇ, ਕਿਸੇ ਦੀਵਾਰ ਉੱਤੇ ਵੀ ਛਾਪਿਆ ਹੋਇਆ, ਵਿਆਹ ਗੋਦਰੇ ਸਾਬਣ ਲਾਓ। ਜਦੋਂ ਵਾਰ-ਵਾਰ ਵਾਰ-ਵਾਰ ਵੇਖੋਗੇ, ਸੁਰਤੀ ਉੱਤੇ ਅਸਰ ਹੋ ਜਾਂਦਾ। ਤੁਸੀਂ ਬਾਜ਼ਾਰ ਵਿੱਚ ਜਾਓਗੇ, ਸਭ ਤੋਂ ਪਹਿਲਾਂ ਤੁਸੀਂ ਉਸੇ ਸਾਬਣ ਨੂੰ ਚੁੱਕੋਗੇ। ਮਾਲ ਵਿੱਚ ਜਾਓਗੇ, ਸਭ ਤੋਂ ਪਹਿਲਾਂ ਤੁਹਾਡਾ ਹੱਥ ਉਸੇ ਸਾਬਣ ਤੇ ਜਾਣਾ ਹੈ। ਪਤਾ ਕਿਉਂ? ਸੁਰਤੀ ਨੇ 20 ਵਾਰ ਵੇਖ ਲਿਆ। ਜਿਹੜੀ ਚੀਜ਼ ਸੁਰਤ ਵਾਰ-ਵਾਰ ਸਿਮਰਨ ਕਰੇ, ਸਰੀਰ ਤੇ ਉਹਦਾ ਅਸਰ ਗਹਿਰਾ ਹੋ ਜਾਂਦਾ ਹੈ। ਕਹਿਣ ਤੋਂ ਭਾਵ ਜਿਸ ਗੱਲ ਨੂੰ ਵਾਰ-ਵਾਰ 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 ਕਹੋ, ਸੁਰਤੀ ਉੱਤੇ ਅਸਰ ਹੋ ਜਾਂਦਾ ਹੈ। ਇਹੀਓ ਗੱਲ ਪਾਤਸ਼ਾਹ ਨੇ ਕਹੀ, ਭਾਈ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਵਾਰ-ਵਾਰ ਜਪ Waheguru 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 Waheguru, ਤੇਰੀ ਸੁਰਤੀ ਉੱਤੇ ਅਸਰ ਹੋ ਜਾਏਗਾ। ਨਾਮਾ ਕਹੈ ਤਲੋਚਨਾ ਮੁਖ ਤੇ RAM ਸਮਾਲ, ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਹਿੰਦੇ ਰੋਜ਼ ਰਸਨਾ ਤੋਂ ਸੰਭਾਲ ਕਰ ਤਰਲੋਚਨ, ਚਿੱਤ ਨਿਰੰਜਨ ਨਾਲ ਜੁੜ ਗਿਆ, ਹੱਥ ਪੈਰ ਕੰਮ ਕਰਦੇ ਰਹਿਣਗੇ, ਚਿੱਤ ਸਿਮਰਨ ਕਰਦਾ ਰਹੇਗਾ। ਚਿੱਤ ਸਿਮਰਨ ਕਰੋ ਅਬਲੋਕਨੋ। ਸਾਧ ਸੰਗਤ, ਬਾਹਰੀ ਤੌਰ ਤੇ ਫਿਰ ਇਹ ਸਰੀਰ ਜਿਹੜਾ ਨਾ, ਇਹਦੇ ਉੱਤੇ ਵੀ ਸ਼ਬਦ ਦਾ ਅਸਰ ਦਿਸੇਗਾ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਹਿ ਮਿਟਾਵੋ। ਸਿਮਰੋ ਜਾਸ ਵਿਸੰਭਰ ਏਕੈ, ਨਾਮ ਜਪਤ ਅਗਣਤ ਅਨੇਕੈ। ਵੇਦ ਪੁਰਾਨ ਸਿਮਰਤ ਸੋ ਅਧਾਖਰ, ਕੀਨੇ RAM ਨਾਮ ਇੱਕ ਅੱਖਰ। ਕਿਨ ਕਾ ਏਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੇ। ਜੀ ਕਦੋਂ ਵਸਣਾ? ਪਹਿਲਾਂ ਰਸਨਾ ਤੋਂ ਜਪਣਾ ਪਏਗਾ। ਨਾਮਾ ਕਹੇ ਤਲੋਚਨਾ ਮੁਖ ਤੇ RAM ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਿਨ ਕਾ ਇਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੇ। ਪਹਿਲਾਂ ਰਸਨਾ ਤੋਂ ਜਪਣਾ ਪਏਗਾ, ਫਿਰ ਸੁਣਦਿਆਂ ਸੁਣਦਿਆਂ ਚਿੱਤ ਵਿੱਚ ਵੀ ਵਸ ਜਾਏਗਾ। ਜਿਹੜੀ ਚੀਜ਼ ਪਹਿਲਾਂ ਰਸਨਾ ਤੋਂ ਰਿਪੀਟ ਕਰੀਏ ਵਾਰ-ਵਾਰ, ਇਹਦੇ ਇੱਕ ਦੋ ਐਗਜ਼ਾਮਪਲਾਂ ਤੁਹਾਡੇ ਪਕੜ ਵਿੱਚ ਆ ਜਾਣੀਆਂ। ਜਦੋਂ ਪਹਿਲੇ ਪਹਿਲ ਤੁਸੀਂ ਵੱਡੀਆਂ ਉਮਰਾਂ ਦੇ ਜਿਹੜੇ ਬੈਠੇ ਹੋ, ਸਕੂਲ ਸਵੇਰੇ ਸ਼ੁਰੂ ਹੋਣਾ ਜਾਂ ਸਕੂਲੇ ਛੁੱਟੀ ਹੋਣ ਲੱਗਣੀ, ਤਾਂ ਸਾਰੀਆਂ ਕਲਾਸਾਂ ਇਕੱਠੀਆਂ ਕਰਕੇ ਉੱਚੀ ਉੱਚੀ ਪਹਾੜੇ ਕਹਾਉਣੇ। ਪਹਾੜੇ ਸਮਝਦੇ ਹੋ? ਟੇਬਲ ਜਿਹੜੇ ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ ਛੇ। ਅੱਛਾ, ਉਹਦੇ ਵਿੱਚ ਡੇਢੇ ਦਾ, ਢਾਏ ਦਾ, 3.5 ਦਾ, ਇਦਾਂ ਦੇ ਪਹਾੜੇ।
ਉਹ ਉੱਚੀ ਉੱਚੀ ਸਾਰੇ ਸਕੂਲ ਵਿੱਚ ਸਾਰੀ ਕਲਾਸ ਨੇ ਬੋਲਣਾ, ਇੰਨਾ ਵਾਰ-ਵਾਰ ਰਿਪੀਟ ਕਰਨਾ ਕਿ ਇੱਕ ਤਿਆਂ ਤਿਆਂ, ਦੋ ਤਿਆਂ ਛੇ, ਤਿੰਨ ਤਿਆਂ ਨੌ, ਚਾਰ ਤੀਆਂ 12, ਪੰਜ ਤਿਆਂ 15, ਉਹ ਸਭ ਨੂੰ ਯਾਦ ਹੋ ਗਿਆ ਸੁਣ ਸੁਣ ਕੇ, ਵਾਰ-ਵਾਰ ਬੋਲ ਬੋਲ ਕੇ। ਹਰ ਕਾ ਨਾਮ ਧਿਆਏ ਸੁਣ, ਵਾਰ-ਵਾਰ ਸੁਣ ਸੁਣ ਨਾਲ ਕੀ ਹੋਇਆ? ਵਸ ਗਿਆ। ਤੇ ਇੱਕ ਬਜ਼ੁਰਗ ਨੇ ਇੱਕ ਨੌਜਵਾਨ ਨੂੰ ਕਿਹਾ, ਕਾਕਾ ਸਤਾਰਿਆਂ ਦਾ ਪਹਾੜਾ ਸੁਣਾਈ, 17 ਚੌਕੇ ਕਿੰਨੇ ਹੁੰਦੇ ਆ? ਕਹਿੰਦਾ ਖੜ੍ਹ ਜਾਓ, ਮੋਬਾਈਲ ਤੋਂ ਕੈਲਕੂਲੇਟਰ ਕੱਢਣ ਲੱਗ ਪਿਆ। ਕਹਿੰਦਾ ਕਾਕਾ 17 ਚੌਕਾ ਕਿੰਨੇ ਹੁੰਦੇ ਨੇ? ਉਹ ਕਹਿੰਦਾ ਖੜ੍ਹ ਜਾਓ ਜੀ ਮਾੜਾ ਜਿਹਾ ਮੋਬਾਈਲ ਤੋਂ ਕੱਢ ਲਾਂ। ਉਹ ਕਹਿੰਦਾ ਮੇਰੇ ਤੋਂ ਪੁੱਛ 68 ਹੁੰਦੇ ਆ। ਕਹਿੰਦਾ ਤੈਨੂੰ ਕਿਵੇਂ ਪਤਾ ਬਜ਼ੁਰਗ? ਕਹਿੰਦਾ ਕਾਕਾ ਅਸੀਂ ਯਾਦ ਕੀਤੇ ਹੋਏ ਆ। ਜਿਹੜੀ ਚੀਜ਼ ਵਾਰ-ਵਾਰ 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 ਰਿਪੀਟ ਕਰੋਗੇ ਉਹ ਸੁਰਤੀ ਵਿੱਚ ਯਾਦ ਹੋ ਜਾਏਗੀ। ਇਹੀਓ ਗੱਲ ਪਾਤਸ਼ਾਹ ਨੇ ਉਪਦੇਸ਼ ਦਿੱਤਾ, ਨਾਮਾ ਕਹੈ ਤਿਲੋਚਨਾ ਮੁਖ ਤੇ RAM ਸੰਭਾਲ, ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਫਿਰ ਭਾਈ ਗੁਰਦਾਸ ਸਾਹਿਬ ਨੇ ਜ਼ਿਕਰ ਕੀਤਾ, ਕਹਿੰਦੇ ਇੱਕ ਦਿਨ ਸ਼ੰਕਾ ਦੂਰ ਹੋ ਗਿਆ ਤਰਲੋਚਨ ਦਾ। ਤਰਲੋਚਨ ਨੇ ਇੱਕੋ ਗੱਲ ਕਹੀ, ਨਾਮਦੇਵ ਜੇ ਤੈਨੂੰ ਵਾਕਿਆ ਰੱਬ ਦੇ ਦਰਸ਼ਨ ਹੁੰਦੇ ਨੇ ਫਿਰ ਮੇਰੀ ਵੀ ਬੇਨਤੀ ਕਰ, ਮੈਨੂੰ ਵੀ ਰੱਬ ਮਾੜੀ ਜਿਹੀ ਝਲਕ ਦੇ ਦੇ, ਕਿਤੇ ਮੇਰੇ ਮਨ ਵਿੱਚ ਸ਼ੰਕਾ ਨਾ ਰਹਿ ਜਾਏ ਰੱਬ ਹੈ ਵੀ ਕਿ ਨਹੀਂ, ਮੇਰੀ ਵੀ ਬੇਨਤੀ ਕਰੀ ਰੱਬ ਮੈਨੂੰ ਵੀ ਦਰਸ਼ਨ ਕਰੇ। ਕਹਿੰਦੇ ਨਾਮਦੇਵ ਨੇ ਕਿਹਾ ਚੱਲ ਪੁੱਛਾਂਗਾ ਰੱਬ ਨੂੰ। ਪੌੜੀ ਮੈਂ ਤੁਹਾਨੂੰ ਸੁਣਾਵਾਂ। ਦਰਸ਼ਨ ਦੇਖਣ ਨਾਮਦੇਉ ਭਲਕੇ ਉੱਠ ਤਿਰਲੋਚਨ ਆਵੇ, ਭਗਤ ਕਰਨ ਮਿਲ ਦੋ ਜਣੇ। ਇਹਦਾ ਮਤਲਬ ਨਾਮ ਜਪਦੇ ਨੇ, ਦੋਵੇਂ ਜਣੇ ਨਾਮ ਜਪਦੇ ਨੇ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ। ਮਾਘ ਵਿੱਚ ਸਭ ਤੋਂ ਵੱਡਾ ਇਸ਼ਨਾਨ ਇਹ ਹੈ ਸੰਗ ਸਾਧੂਆਂ, ਜਪਣ ਵਾਲਿਆਂ ਦੀ ਸੰਗਤ ਕਰ ਭਾਈ। ਅੱਛਾ ਇੱਕ ਬੇਨਤੀ ਸਮਝਿਓ, ਸਰੀਰ ਕਰਕੇ ਕਿਤੇ ਇਸ਼ਨਾਨ ਕਰਨਾ ਸੌਖਾ ਆ, ਪਰ ਜਿਹੜਾ ਇਸ਼ਨਾਨ Guru ਨੇ ਦੱਸਿਆ ਉਹ ਪਤਾ ਕੀ ਹੈ? ਧੂੜੀ ਕਰ ਇਸ਼ਨਾਨ। ਧੂੜੀ ਕਰ ਇਸ਼ਨਾਨ ਦਾ ਅਰਥ ਹੀ ਇਹ ਹੈ, ਸੰਗਤ ਵੀ ਕਰੀ, ਨਾਮ ਵੀ ਜਪੀ ਤੇ ਮਨ ਦੀ ਨਿਮਰਤਾ ਲਿਆਈ। ਇਹ ਨਾ ਕਹੀਂ ਮੈਂ ਦਾਨ ਕੀਤਾ, ਮੈਂ ਸੇਵਾ ਕੀਤੀ, ਮੈਂ ਆ ਕੀਤਾ। ਕਈ ਵਾਰ ਅਸੀਂ ਲੰਗਰ ਲਾ ਕੇ ਚੌੜੇ ਹੋਈ ਫਿਰਦੇ ਆ, ਸਾਡਾ ਲੰਗਰ ਹੈ ਭਾਈ ਸਾਹਿਬ। ਮੈਂ ਸ਼ਹੀਦੀ ਦਿਹਾੜਿਆਂ ਤੇ ਵੇਖਣਾ ਉੱਥੇ ਬਹੁਤੇ ਬੰਦੇ, ਚਲੋ ਮਹਾਰਾਜ ਉਹਨਾਂ ਦੀ ਸੇਵਾ ਸਫਲ ਕਰਨ। ਕਈ ਵਾਰ ਹੁੰਦਾ ਜੀ ਸਾਡੇ ਲੰਗਰ ਤੇ ਇੱਕ ਵਾਰ ਆਇਓ ਭਾਈ ਸਾਹਿਬ, ਤੇ ਮੈਂ ਕਹਿੰਦਾ ਹੁੰਦਾ ਮਨੋ ਤੁਹਾਡਾ ਕਾਹਦਾ ਲੰਗਰ ਹੋਏ? ਠੀਕ ਹੈ, ਅੱਜ ਅਸੀਂ ਡਰੰਮਾਂ ਦੇ ਡਰੰਮ ਭਰ ਕੇ ਕਾਜੂ ਬਦਾਮਾਂ ਵਾਲੇ ਦੁੱਧ ਪਿਲਾ ਦਾਂਗੇ, ਪਰ ਇੱਕ ਗੱਲ ਯਾਦ ਰੱਖਿਓ, ਦੋ ਗਲਾਸ ਦੁੱਧ ਦੇ ਬਾਬਾ ਮੋਤੀ ਰਾਮ ਮਹਿਰਾ ਪਿਲਾ ਗਿਆ, ਉਹਦੇ ਬਰਾਬਰ ਦੁਨੀਆ ਦਾ ਕੋਈ ਲੰਗਰ ਨਹੀਂ ਹੋ ਸਕਦਾ। ਪਤਾ ਕਿਉਂ? ਉਹਨੂੰ ਦੋ ਗਲਾਸ ਦੁੱਧ ਦੇ ਬਹੁਤ ਮਹਿੰਗੇ ਪਏ ਨੇ। ਉਹਨੇ ਆਪਣਾ 4 ਸਾਲ ਦਾ ਬੱਚਾ ਸਮੇਤ ਪਰਿਵਾਰ ਕੋਹਲੂ ਵਿੱਚ ਪੀੜਿਆ ਗਿਆ, ਉਹਨੂੰ ਦੋ ਗਲਾਸ ਦੁੱਧ ਦੇ ਬੜੇ ਮਹਿੰਗੇ ਪੈ ਗਏ। ਸੱਜਣੋ, ਆਪਾਂ ਕੁਇੰਟਲਾਂ ਦੇ ਕੁਇੰਟਲ ਦੁੱਧ ਪਿਲਾ ਕੇ ਬਾਬੇ ਮੋਤੀ ਰਾਮ ਮਹਿਰੇ ਦੇ ਬਰਾਬਰ ਨਹੀਂ ਹੋ ਸਕਦੇ। ਕਦੇ ਨਾ ਕਹੋ ਕਿ ਸਾਡਾ ਲੰਗਰ ਵੇਖਿਓ ਜੀ, ਅਸੀਂ ਲਾਇਆ, ਉੱਧਰ ਆਇਓ, ਸਾਡਾ ਨਹੀਂ ਹੈ। ਸਿੱਖ ਅੰਦਰੋਂ ਕਵੇ ਉਹ Guru ਦਾ ਲੰਗਰ ਹੈ। ਚਿੱਤ ਵਿੱਚ ਮੈਂ ਨਾ ਆਵੇ ਕਦੇ। ਸਭ ਤੋਂ ਵੱਡਾ ਇਸ਼ਨਾਨ ਇਹ ਹੈ ਕਿ ਧੂੜੀ ਕਰ ਇਸ਼ਨਾਨ, ਭਾਵ ਮਨ ਦੀ ਨਿਮਰਤਾ ਨਿਰਮਾਣਤਾ ਇੰਨੀ ਰੱਖ, ਸਭ ਕੁਝ ਕਰਕੇ ਕਹਿ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ, ਕਿਆ ਲਾਗੈ ਮੇਰਾ। ਜੇ ਤੂੰ ਦੋ ਪੀਪੇ ਘਿਓ ਦੇ ਤੇ ਖੰਡ ਦੀ ਬੋਰੀ ਸੁਣਨ ਵਾਸਤੇ ਬੈਠਾ ਕਿ ਮੇਰਾ ਕਦੋਂ ਨਾਮ ਬੋਲਣਾ ਹੈ, ਫਿਰ ਤੇਰਾ ਦਿੱਤਾ ਦਾਨ ਵਿਅਰਥ ਹੈ। ਸੱਜਣਾ, ਤੇਰਾ ਨਹੀਂ ਕੁਝ ਵੀ। ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੈ ਆਏ। ਹੁਣ ਤਰਲੋਚਨ ਨੇ ਕਿਹਾ, ਮੇਰੀ ਵੀ ਬੇਨਤੀ ਕਰ। ਕਹਿੰਦੇ, ਕੋਈ ਨਹੀਂ, ਕਰਾਂਗਾ। ਦਰਸ਼ਨ ਦੇਖਣ ਨਾਮਦੇਉ ਭਲਕੇ ਉਠ ਤਰਲੋਚਨ ਆਵੈ, ਭਗਤ ਕਰਨ ਮਿਲ ਦੋਊ ਜਣੇ, ਨਾਮਦੇਉ ਹਰ ਚਲਤ ਸੁਣਾਵੈ। ਮੇਰੀ ਵੀ ਕਰ ਬੇਨਤੀ, ਦਰਸ਼ਨ ਦੇਖਾਂ ਜੇ ਤਿਸ ਭਾਵੈ। ਕਹਿੰਦੇ ਇੱਕ ਦਿਨ ਫਿਰ ਨਾਮਦੇਵ ਜੀ ਨੇ ਨਾ ਰੱਬ ਦੇ ਦਰਸ਼ਨ ਹੋਏ ਤੇ ਬੇਨਤੀ ਕੀਤੀ। ਕਹਿੰਦੇ, ਰੱਬ ਜੀ, ਮੇਰਾ ਇੱਕ ਮਿੱਤਰ ਹੈ ਤਰਲੋਚਨ, ਚੰਗਾ ਬਹੁਤ ਹੈ, ਰੋਜ਼ ਆ ਕੇ ਬਹਿੰਦਾ, ਮੇਰੇ ਨਾਲ ਬਹਿ ਕੇ ਭਗਤੀ ਕਰਦਾ, ਤੁਹਾਡਾ ਸਿਮਰਨ ਵੀ ਕਰਦਾ। ਉਹਦੇ ਮਨ 'ਚ ਸ਼ੱਕ ਹੋ ਗਿਆ ਕਿ ਰੱਬ ਹੈ ਵੀ ਜਾਂ ਨਹੀਂ। ਰੱਬ ਜੀ, ਮਾੜੀ ਜਿਹੀ ਝਲਕ ਉਹਨੂੰ ਵੀ ਦੇ ਦਿਓ, ਤਰਲੋਚਨ ਨੂੰ ਵੀ ਵਿਸ਼ਵਾਸ ਹੋ ਜਾਏ, ਤਰਲੋਚਨ ਨੂੰ ਵੀ ਦਰਸ਼ਨ ਦੇ ਦਿਓ ਰੱਬ ਜੀ। ਕਹਿੰਦੇ ਜਦੋਂ ਰੱਬ ਜੀ ਨੂੰ ਨਾਮਦੇਵ ਜੀ ਨੇ ਬੇਨਤੀ ਕੀਤੀ ਨਾ, ਰੱਬ ਜੀ ਤਰਲੋਚਨ ਨੂੰ ਵੀ ਦਰਸ਼ਨ ਦੇ ਦਿਓ, ਬੇਨਤੀ ਸੁਣ ਕੇ ਮੋਹਰਿਓਂ ਰੱਬ ਹੱਸ ਪਿਆ। ਅੱਛਾ, ਇਹ ਬਾਣੀ 'ਚ ਵੀ ਪੰਕਤੀ ਆਈ ਨਾ, ਨਾਮੇ ਦੇਖ ਨਾਰਾਇਣ ਹੱਸੈ। ਇਹਦਾ ਮਤਲਬ ਰੱਬ ਜਿਹਨੂੰ ਮਿਲਦਾ ਹੱਸ ਕੇ ਮਿਲਦਾ। ਸੱਜਣੋ, ਮੈਂ ਬਾਹਰ ਗੋਰੇ ਵੇਖੇ ਨੇ, ਠੀਕ ਹੈ ਉਹ ਬਾਹਰੋਂ ਆਰਟੀਫਿਸ਼ੀਅਲ ਭਾਵੇਂ ਹੱਸਦੇ ਨੇ, ਪਰ ਜਦੋਂ ਕਿਸੇ ਨੂੰ ਬੁਲਾਉਂਦੇ ਨਾ, ਕੋਈ ਵੀ ਮੂਹਰੇ ਮਿਲ ਜਾਓ, ਹੈਲੋ ਹਾਏ ਹੱਸ ਕੇ ਕਰਦੇ ਨੇ। ਪਤਾ ਕਿਉਂ? ਰੱਬ ਜਿਹਨੂੰ ਵੀ ਮਿਲਦਾ ਹੱਸ ਕੇ ਮਿਲਦਾ। ਸੱਜਣੋ, ਅੰਦਰੋਂ ਜਦੋਂ ਕਿਸੇ ਨੂੰ ਮਿਲੋ ਖੁਸ਼ ਹੋ ਕੇ ਮਿਲੋ, ਕਦੇ ਕਿਸੇ ਨਾਲ ਈਰਖਾ ਨਾ ਕਰੋ। ਪਾਤਸ਼ਾਹ ਨੇ ਤਾਂ ਸਾਨੂੰ ਬੜੀ ਕਿਰਪਾ ਕੀਤੀ, ਅੱਗੇ ਆਵਤ ਸਿੰਘ ਜੋ ਪਾਵੇ, Waheguru ਜੀ ਕੀ ਫਤਿਹ ਬੁਲਾਵੇ। ਕੋਈ ਮੋਹਰਿਓਂ ਸਿੱਖ ਮਿਲੇ, ਇੱਕ ਦੂਜੇ ਨੂੰ ਸਿੱਖ ਖੁਸ਼ ਹੋ ਕੇ ਕਵੇ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।